ਕੈਨੇਡਾ ਦੇ ਵਿੱਚ ਨਾ ਇੱਕ ਹੋਰ ਚੀਜ਼ ਕੈਨੇਡਾ ਦੇ ਸਿਟੀਜ਼ਨਸ ਨੂੰ ਹੈਰਾਨ ਕਰ ਰਹੀ ਹੈ ਕਿ ਪਹਿਲਾਂ ਜਦੋਂ ਸਰਵੇਜ਼ ਆਉਂਦੇ ਸੀ ਤੇ ਲਿਬਰਲ ਦੇ ਨੰਬਰ ਥੋੜੇ ਡਾਊਨ ਸੀ ਤੇ ਕੰਜ਼ਰਵੇਟਿਵ ਦੇ ਨੰਬਰ ਬਹੁਤ ਉੱਤੇ ਸੀ। ਹੁਣ ਇੱਕਦਮ ਨੈਕ ਟੂ ਨੈਕ ਮੁਕਾਬਲਾ ਚੱਲ ਰਿਹਾ ਸਰਵੇਜ਼ ਦੇ ਵਿੱਚ। ਉਹਦਾ ਕਾਰਨ ਕੀ ਹੈ? ਟਰੂਡੋ ਸਾਹਿਬ ਲਾਂਭੇ ਹੋ ਗਏ ਉਹ ਕਾਰਨ ਹੈ ਜਾਂ ਟੈਰਿਫ ਦਾ ਜਵਾਬ ਦਿੱਤਾ ਉਹ ਕਾਰਨ ਹੈ? ਕੀ ਮੰਨਦੇ?
ਨਹੀਂ, ਇਹ ਤੁਹਾਡਾ ਪੁਆਇੰਟ ਵੀ ਬਹੁਤ ਵੱਡਾ ਫੈਕਟਰ ਹੈ, ਟਰੂਡੋ ਸਾਹਿਬ ਦਾ ਹਟਣਾ, ਕਿਉਂਕਿ ਸਾਰਾ ਗੁੱਸਾ ਉਹਨਾਂ ਤੇ ਸੀ ਤੇ ਹੁਣ ਸਭ ਨੂੰ ਪਤਾ ਹੈ ਕਿ he is not going to be the next prime minister. ਉਹਨਾਂ ਨੇ ਕਹਿਤਾ ਕਿ ਮੈਂ ਛੱਡ ਰਿਹਾ, ਲੀਡਰਸ਼ਿਪ ਰੇਸ ਜਿਹੜੀ ਆ ਉਹ ਔਨ ਆ। ਜਦੋਂ ਲਿਬਰਲਸ ਦਾ ਲੀਡਰ ਡਿਸਾਈਡ ਹੋਏਗਾ ਤੇ ਆਬਵੀਅਸ ਹੈ ਉਹ ਇੰਡੀਵਿਜੂਅਲ ਜਿਹੜਾ ਆ ਉਹ ਪ੍ਰਾਈਮ ਮਿਨਿਸਟਰ ਦੀ ਚੇਅਰ ਤੇ ਬੈਠੇਗਾ। ਉਹਦੇ ਚ ਮਾਰਕ ਕੈਰੀ ਜਿਹੜੇ ਨੇ ਉਹ ਤੇ ਕ੍ਰਿਸਟੀਆ ਫਰੀਲੈਂਡ, ਇਹ ਫਰੰਟ ਰਨਰਸ ਨੇ ਤੇ ਇਹ ਦੋਨੋਂ ਜਿਹੜੇ ਨੇ ਇਹਨਾਂ ਦੀ ਬਹੁਤ ਅੱਛੀ ਬੈਕਗ੍ਰਾਉਂਡ ਹੈ। ਕ੍ਰਿਸਟੀਆ ਫਰੀਲੈਂਡ ਨੇ ਤੇ ਉਹ ਨੇ ਜਿਨ੍ਹਾਂ ਨੇ ਨੈਫਟਾ ਨੈਗੋਸ਼ੀਏਟ ਕੀਤੀ ਸੀ, ਜਿਹੜਾ ਪ੍ਰੈਜ਼ੈਂਟ ਟ੍ਰੇਡ ਐਗਰੀਮੈਂਟ ਜਿਹੜਾ ਚੱਲ ਰਿਹਾ ਸੀਗਾ, ਇੰਪਲੀਮੈਂਟਡ ਸੀਗਾ। ਸੋ ਜਦੋਂ ਇਹ ਇਸ ਸਿਨੈਰੀਓ ਦੇ ਵਿੱਚ ਉਹਨਾਂ ਨੇ ਕੈਨੇਡੀਅਨਸ ਨੇ ਦੇਖਿਆ ਕਿ ਟਰੂਡੋ is no ਮੋਰ, ਤੋਂ ਇੱਕ ਜਿਹੜਾ ਟਰੂਡੋ ਦੇ ਅਗੇਂਸਟ ਇੱਕ ਫਰਸਟ੍ਰੇਸ਼ਨ ਭਰੀ ਜਾਂ ਇੱਕ ਇੱਕ ਨਾਰਾਜ਼ਗੀ ਸੀਗੀ ਉਹ ਹਟ ਗਈ। ਪਰ ਉਸ ਤੋਂ ਬਾਅਦ ਜੋ ਗਵਰਨਮੈਂਟ ਨੇ ਸਟੈਂਡ ਲਿੱਤਾ ਔਰ ਜਿਹੜੀ ਸਵਿਫਟ ਰਿਪਲਾਈਜ਼ ਦਿੱਤੀਆਂ ਔਰ ਇੱਕ ਜਿਹਨੂੰ ਅਸੀਂ ਕਹਿੰਦੇ ਆ ਕਿ ਪੈਨੀ ਬਾਈ ਪੈਨੀ, ਜਦੋਂ ਕਹਿੰਦੇ ਵੀ ਕਿਸੇ ਨੂੰ ਤੁਸੀਂ ਉਹਨੂੰ ਉਹਦੀ ਪੋਜੀਸ਼ਨ ਦਿਖਾਉਂਦੇ ਹੋ, ਉਸ ਚੀਜ਼ ਕਰਕੇ not only Prime Minister Trudeau ਦੀ ਜਿਹੜੀ ਪੋਜੀਸ਼ਨ ਆ ਉਹ ਐਜ਼ ਏ ਇੰਡੀਵਿਜੂਅਲ ਵੀ ਸਟਰੋਂਗ ਹੋਈ, ਜਿੱਦਾਂ ਤੁਸੀਂ ਰਾਈਟਲੀ ਕਿਹਾ ਕਿ ਲਿਬਰਲਸ ਦੇ ਫਿਗਰ ਵੀ ਉੱਪਰ ਆਏ। ਈਵਨ ਕਿਊਬੈਕ ਦਾ ਮੈਂ ਪਿੱਛੇ ਸਰਵੇ ਦੇਖ ਰਿਹਾ ਸੀਗਾ, ਉਹ ਤੇ ਬਲਾਕ ਕਿਊਬੈਕ ਆ ਜਿਹੜੀ ਉੱਥੇ ਦੀ ਬੜੀ ਸਟਰੋਂਗ ਪੋਲੀਟੀਕਲ ਪਾਰਟੀ ਆ, ਉਹ ਇਹਨਾਂ ਦੇ ਆਲਮੋਸਟ ਨੈਕ ਟੂ ਨੈਕ ਹੋ ਗਏ ਸੀ, ਵਿਚ ਵਾਸ ਸਰਪ੍ਰਾਈਜ਼ਿੰਗ ਕਿ ਦੋ ਮਹੀਨੇ ਪਹਿਲਾਂ ਸਿਚੁਏਸ਼ਨ ਕੁਝ ਹੋਰ ਸੀ, ਅੱਜ ਸਿਚੁਏਸ਼ਨ ਕੋਈ ਹੋਰ ਹੈ। ਸੋ ਇਹ ਹੈਗਾ ਕਿ ਕਈ ਵਾਰੀ ਅੰਡਰ ਪ੍ਰੈਸ਼ਰ ਜਿਹੜਾ ਬੰਦਾ ਆ ਉਹ ਜ਼ਿਆਦਾ ਵਧੀਆ ਪਰਫਾਰਮ ਕਰ ਜਾਂਦਾ, ਤੇ ਮੇਰੇ ਹਿਸਾਬ ਨਾਲ ਟਰੂਡੋ ਸਾਹਿਬ ਨੇ ਅੱਜ ਦੀ ਡੇਟ ਦੇ ਵਿੱਚ ਉਹ ਅੰਡਰ ਪ੍ਰੈਸ਼ਰ ਜ਼ਿਆਦਾ ਵਧੀਆ ਪਰਫਾਰਮ ਕਰਕੇ ਦਿਖਾਇਆ ਔਰ in a way it's good for him, ਕਿਉਂਕਿ ਐਜ਼ ਏ ਪ੍ਰਾਈਮ ਮਿਨਿਸਟਰ ਅਗਰ ਦੁਨੀਆ ਉਹਨਾਂ ਉਹਨਾਂ ਦੀ ਕੈਪੇਬਿਲਿਟੀਜ਼ ਤੇ ਡਾਊਟ ਕਰ ਰਹੀ ਸੀ ਤੇ ਹੁਣ ਬੜਿਆਂ ਬੜਿਆਂ ਨੂੰ ਇਸ ਗੱਲ ਦਾ ਸ਼ਾਇਦ ਜਵਾਬ ਮਿਲਿਆ ਹੋਵੇਗਾ ਕਿ ਉਹ ਅਗਰ ਉਸ ਚੇਅਰ ਤੇ ਸੀਗੇ ਤੇ ਉਹ ਵਿਦਆਊਟ ਐਨੀ ਕੁਆਲਿਟੀ ਨਹੀਂ ਸੀਗੇ। ਹਾਂ, ਠੀਕ ਹੈ, ਕਈ ਵਾਰੀ ਸਰਕਮਸਟੈਂਸਸ ਐਸੇ ਹੁੰਦੇ ਆ, ਚੀਜ਼ਾਂ ਤੁਹਾਡੇ ਮੁਤਾਬਕ ਨਹੀਂ ਚੱਲਦੀਆਂ ਤੇ ਉਹਨਾਂ ਕੋਲ ਗਲਤੀਆਂ, ਜੇ ਉਹਨਾਂ ਨੇ ਚੰਗੇ ਕੰਮ ਕੀਤੇ ਤੇ ਗਲਤੀਆਂ ਵੀ ਹੋਈਆਂ। ਗਲਤੀਆਂ ਦੇ ਵਿੱਚ ਸ਼ਾਇਦ ਸਭ ਸਭ ਤੋਂ ਜ਼ਿਆਦਾ ਜਿਹੜੇ ਜਿਹੜੇ ਕੈਨੇਡੀਅਨ ਸਪੈਸ਼ਲੀ ਜਿਹੜੇ ਜਿਹੜੇ ਨਾਨ ਪੰਜਾਬੀ ਜਾਂ ਨਾਨ ਇੰਡੀਅਨ ਜਾਂ ਨਾਨ ਇਮੀਗ੍ਰੈਂਟ ਕਹਿ ਦੋ ਪਾਪੂਲੇਸ਼ਨ ਹੈਗੀ ਹੈ, ਉਹ ਉਹਨਾਂ ਨੂੰ ਜਿਹੜੀ ਅਨਰਿਸਟ੍ਰਿਕਟਡ ਅਨਫਿਲਟਰਡ ਜਿਹੜੀ ਇਮੀਗ੍ਰੇਸ਼ਨ ਹੋਈ ਆ ਉਹਨੂੰ ਲੈ ਕੇ ਬਲੇਮ ਕਰਦੀ ਸੀ। But well, today situation stands ਕਿ ਵੀ ਦੁਨੀਆ ਮੰਨਦੀ ਹੈ ਕਿ ਨਹੀਂ, ਪ੍ਰਾਈਮ ਮਿਨਿਸਟਰ ਟਰੂਡੋ ਨੇ ਜੋ ਸਟੈਂਡ ਲਿੱਤਾ, ਜਿਸ ਤਰੀਕੇ ਨਾਲ ਅਮਰੀਕਾ ਦਾ ਪ੍ਰੈਸ਼ਰ ਹੈਂਡਲ ਕੀਤਾ, ਉਹ ਕਾਬਿਲੇ ਤਾਰੀਫ ਹੈ।